ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ 2-3 ਦਿਨਾਂ ਦਾ ਮੁੱਦਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਉਹ ਜਿਹੜੀ ਸਰਬਜੀਤ ਉੱਥੇ ਪਾਕਿਸਤਾਨ ਜਥੇ ਦੇ ਨਾਲ ਗਈ ਸੀ ਉੱਥੇ ਜਾ ਕੇ ਉਹ ਜਥੇ ਚੋਂ ਭੱਜ ਗਈ ਤੇ ਉੱਥੇ ਜਾ ਕੇ ਉਹਨੇ ਵਿਆਹ ਕਰਾ ਲਿਆ ਨਿਕਾਹ ਕਰਾ ਲਿਆ ਨੂਰ ਹਸੈਨ ਬਣ ਗਈ ਤੇ ਉਹਦੇ ਸਬੰਧ ਦੇ ਵਿੱਚ ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਪੈ ਰਹੀਆਂ ਨੇ ਲੋਕਾਂ ਵੱਲੋਂ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ ਜਿਹੜੇ ਮਾੜੇ ਸ਼ਬਦ ਕਾਮ ਨੂੰ ਬੋਲੇ ਜਾ ਰਹੇ ਨੇ ਤਖਤ ਸਾਹਿਬ ਦੇ ਜਥੇਦਾਰ ਨੂੰ ਬੋਲੇ ਜਾ ਰਹੇ ਨੇ ਹੋਰ ਬਹੁਤ ਸਾਰੇ ਜਿਹੜੇ ਮਾੜੇ ਬੋਲ ਸ਼ਬਦ ਬੋਲੇ ਜਾ ਰਹੇ ਨੇ ਅਸੀਂ ਉਸ ਜਿਹੜੀ ਘਟਨਾਏ ਦੀ ਸਖਤ ਨਿੰਦਾ ਕਰਦੇ ਆ ਤੇ ਇਹ ਜਿਹੜੀ ਉਥੇ ਨੂਰ ਹੁਸੈਨ ਬਣੀ ਆ ਜਾ ਕੇ ਉਹਨੇ ਆਪਣੇ ਪਰਿਵਾਰ ਦਾ ਆਪਣੇ ਪਿੰਡ ਵਾਲਿਆਂ ਦਾ ਪੰਜਾਬ ਦਾ ਇੰਡੀਆ ਦਾ ਜਿਹੜਾ ਨਾਮ ਬਦਨਾਮ ਕੀਤਾ ਉਹ ਚੰਗੀ ਗੱਲ ਨਹੀਂ ਹੈਗੀ ਉੱਥੇ ਜਾ ਕੇ ਉਹਨੇ ਜਥੇ ਦੇ ਵਿੱਚ ਜਥੇ ਨੂੰ ਬਦਨਾਮ ਕਰਤਾ ਉਹ ਜਾ ਕੇ ਉੱਥੇ ਧਰਮ ਪਰਵਰਤਨ ਕਰਕੇ ਨੂਰ ਹੁਸੈਨ ਵਾਂਗੂ ਦੇ ਬਿਆਨ ਵੀ ਆਏ ਨੇ ਇਹ ਜਿਹੜੀ ਚਾਲ ਆ ਇਹ ਸਾਰੀਆਂ ਏਜੰਸੀਆਂ ਦੀ ਚਾਲ ਆ ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਨਾ ਭਾਰਤ ਸਰਕਾਰ ਨੂੰ ਕਹਿਣਾ ਚਾਹੁੰਨਾ ਏਜੰਸੀਆਂ ਨੂੰ ਕਹਿਣਾ ਚਾਹੁੰਨਾ ਜਦੋਂ 9 ਸਾਲ ਹੋ ਗਏ ਉਹਨਾਂ ਉੱਥੇ ਗੱਲਬਾਤ ਕਰਦੀ ਉਹਦੇ ਬਿਆਨ ਨੇ ਵੀ ਮੇਰੇ 9 ਸਾਲਾਂ ਤੋਂ ਗੱਲਬਾਤ ਚੱਲ ਰਹੀ ਆ ਕੀ 9 ਸਾਲਾਂ ਦੇ ਵਿੱਚ ਭਾਰਤ ਸਰਕਾਰ ਨੇ ਉਹਨਾਂ ਦਾ ਕਦੇ ਫੋਨ ਨਹੀਂ ਖੰਗਾ ਲਿਆ ਉਹ ਚੱਲੇ ਨਹੀਂ ਉਹ ਹੋਏ ਨਹੀਂ ਹੈਗੇ 9 ਸਾਲਾਂ ਦੇ ਵਿੱਚ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਇਹ ਕਿਹਦੇ ਨਾਲ ਗੱਲਬਾਤ ਕਰਦੀ ਆ ਸਟ੍ਰੈਕ ਹੋਇਆ ਪਾਕਿਸਤਾਨ ਨਾਲ ਲੜਾਈ ਹੋਈ ਤੇ ਉਸ ਤੋਂ ਬਾਅਦ ਜਿਹੜਾ ਬੰਬ ਲਾਟ ਹੋਇਆ ਉਸ ਵੇਲੇ ਜਦੋਂ ਪਾਕਿਸਤਾਨ ਨਾਲ ਲੜਾਈ ਹੋਈ ਉਹ ਤੋਂ ਬਹੁਤ ਸਾਰੇ ਯੂਟਿਊਬਰਾਂ ਨੂੰ ਫੜਿਆ ਗਿਆ ਵੀ ਇਸ ਗੱਲਬਾਤ ਤੇ ਵੀ ਇਹਨਾਂ ਦੇ ਉੱਥੇ ਸੰਬੰਧ ਨੇ ਫੇਰ ਜਦੋਂ ਉਹਦਾ ਪਾਸਪੋਰਟ ਉਥੇ ਜਮ੍ਹਾਂ ਹੋਇਆ ਜਾਣ ਵਾਸਤੇ ਉਹਨੇ ਆਪਦਾ ਅਪਲਾਈ ਕੀਤਾ ਬਾਰਡਰ ਟਿਵ ਦੀ ਉਥੇ ਕਾਗਜ਼ ਜਮ੍ਹਾਂ ਹੋਏ ਹੋਣੇ ਉਹਦਾ ਫੋਨ ਵੀ ਹੋਣਾ ਮੈਂ ਭਾਰਤ ਸਰਕਾਰ ਨੂੰ ਏਜੰਸੀਆਂ ਨੂੰ ਪੁੱਛਣਾ ਚਾਹੁੰਨਾ ਕੀ ਗੱਲ ਉਹਦੇ ਨੰਬਰ ਦੀ ਵੈਰੀਫਿਕੇਸ਼ਨ ਨਹੀਂ ਤੁਸੀਂ ਕਰੀ ਤੁਸੀਂ ਖੰਘਾਲ ਦਿਓ ਵੀ ਇਹਦਾ ਕੋਈ ਇੱਥੇ ਗੜਬੜਤਾ ਨਹੀਂ ਹੈਗੀ ਭਾਰਤ ਦੇ ਵਿੱਚ ਇਹਦਾ ਕਿਸੇ ਨਾਲ ਸੰਬੰਧਤਾ ਨਹੀਂ ਹੈਗਾ ਫਿਰ ਉਸ ਸਰਬਜੀਤ ਕੌਰ ਦਾ ਫੋਨ ਕਿਉਂ ਨਹੀਂ ਖੰਘਾਲਿਆ ਗਿਆ 9 ਸਾਲਾਂ ਤੋਂ ਉਹਦੀ ਗੱਲਬਾਤ ਪਾਕਿਸਤਾਨ ਨਾਲ ਹੋ ਰਹੀ ਸੀ ਉਹ ਕਿਉਂ ਨਹੀਂ ਪਤਾ ਲੱਗਿਆ ਇਹਨਾਂ ਨੂੰ ਇਹਦਾ ਮਤਲਬ ਜਾਣਬੁੱਝ ਕੇ ਇਹਨਾਂ ਨੇ ਸਾਨੂੰ ਬਦਨਾਮ ਕਰਨ ਵਾਸਤੇ ਸਾਰੀ ਗੱਲ ਦੱਬੀ ਗਈ ਫਿਰ ਉਹਦੇ ਪਿੰਡ ਵਾਲੇ ਜਿਹੜੇ ਪਿੰਡ ਵਾਲੇ ਨੇ ਉਹ ਕਹਿੰਦੇ ਸਾਥੋਂ ਤੱਕ ਕਿਸੇ ਤੋਂ ਵੈਰੀਫਿਕੇਸ਼ਨ ਕਰਾਈ ਕੋਈ ਨਹੀਂ ਹੈਗੀ ਅੱਜ ਤੱਕ ਕਿਸੇ ਦੀ ਕਰ ਹੀ ਨਹੀਂ ਹੈਗੀ ਉਹ ਵੀ ਜਵਾਬਦੇਹ ਜਾਂਦੇ ਨੇ ਘਰ ਦੇ ਇਹਨੇ ਵੀ ਜਵਾਬ ਦੇ ਸਾਡੇ ਬੋਲ ਚਾਲ ਨਹੀਂ ਸੀ ਤੇ ਇੰਨਾ ਕੁਝ ਹੋਇਆ ਹੁਣ ਕਿੰਨੇ ਬੰਦੇ ਚੱਕੇ ਜਾ ਰਹੇ ਨੇ ਬੰਬ ਲਾਸਟਰ ਦੇ ਵਿੱਚ ਮਾੜਾ ਜਿਹਾ ਤਾਰਨਾ ਪੰਜਾਬੀਆਂ ਦਾ ਵੀ ਲਾਦਾ ਖਾਸਤਾਨੀਆਂ ਤੇ ਉਹ ਫਲਾ ਉਹਨਾਂ ਨੇ ਬੰਬ ਚਲਾਦਾ ਮੈਂ ਪੁੱਛਣਾ ਚਾਹੁੰਦਾ ਦੁਬਾਰੇ ਫੇਰ ਸਾਨੂੰ ਨਾਬਦਨਾਮ ਕਰੋ ਉਸ ਬੀਬੀ ਦਾ ਜਿਹੜੀ ਛੱਡ ਕੇ ਚਲੀ ਗਈ ਸਾਰਾ ਕੁਝ ਉੱਥੇ ਜਾ ਕੇ ਵਹਿ ਗਈ ਆ ਉਸੇ ਨਕਾਕ ਲਾ ਲਿਆ ਉਹਦਾ ਸਾਡੇ ਨਾਲ ਕੋਈ ਸਬੰਧ ਨਹੀਂ ਹੈਗਾ ਉਹ ਸਾਰੀਆਂ ਏਜੰਸੀਆਂ ਨੇ ਜਾਣ ਬੁੱਝ ਕੇ ਚਾਲਾ ਕੋਈ ਗੱਲ ਨਹੀਂ ਸਮਾ ਆਊਗਾ ਉਹ ਸਾਰਾ ਕੁਝ ਆਪ ਹੀ ਦੱਸੂਗੀ ਜਦੋਂ ਉਹਦਾ ਫੋਨ ਨਹੀਂ ਖੰਗਾ ਲਿਆ ਗਿਆ ਫਿਰ ਏਜੰਸੀਆਂ ਨੇ ਕਿਉਂ ਨਹੀਂ ਉਹਦਾ ਫੋਨ ਚੈੱਕ ਕੀਤਾ ਵੀ 9 ਸਾਲਾਂ ਦੇ ਵਿੱਚ ਕੋਈ ਆਇਆ ਗਿਆ ਇਹਦਾ ਮਤਲਬ ਜਾਣ ਬੁੱਝ ਕੇ ਸਾਨੂੰ ਬਦਨਾਮ ਕਰਨ ਵਾਸਤੇ ਇਹ ਸਾਜ਼ਿਸ਼ ਰਚੀ ਗਈ ਵੀ ਉੱਥੇ ਤਖਤਾਨ ਦੇ ਜਿਹੜੇ ਜਥੇਦਾਰ ਨੇ ਗਏ ਨੇ ਜਾਂ ਉੱਥੇ ਜਤਾਂ ਜਾਂਦਾ ਉਹ ਨਾ ਜਾਵੇ ਇਹਨਾਂ ਨੇ ਭਾ ਸਰਕਾਰ ਨੇ ਜਦੋਂ ਉੱਥੇ ਗੜਬੜ ਹੋਈ ਆ ਲੜਾਈ ਲੱਗੀ ਆ ਉਹਨੂੰ ਕਹਦਾ ਸੀ ਸਭ ਕੁਝ ਮੰਨਤ ਕਰਤਾ ਸੀ ਫਿਰ ਜੱਫੀਦਾਰ ਸਾਹਿਬ ਨੇ ਤੇ ਸ਼ਰਮਨੀ ਕਮੇਟੀ ਨੇ ਅਪੀਲ ਕੀਤੀ ਫਿਰ ਜੱਤੇ ਜਾਣ ਦਾ ਉਹਨਾਂ ਨੇ ਮਨਜ਼ੂਰੀ ਦਿੱਤੀ ਤੇ ਉਹ ਬੀਬੀ ਨੂੰ ਜਿਹੜੀ ਉੱਥੇ ਗੱਲਬਾਤ ਕਰਦੀ ਉਹਨੂੰ ਨਾਲ ਭੇਜਿਆ ਜਾਣ ਬੁੱਝ ਕੇ ਸਾਰੀ ਸਾਜ਼ਿਸ਼ ਰਹੀ ਸੀ ਆ ਜਿਸ ਤਰ੍ਹਾਂ ਵੀ ਹੁਣ ਗਾਹਾਂ ਤੋਂ ਕੋਈ ਬੀਬੀ ਨਾ ਜਾਵੇ ਇਹ ਵੀ ਐਲਾਨ ਹੋ ਗਿਆ ਸ਼ਰਮਨੀ ਕਮੇਟੀ ਕਣੀਆ ਵੀ ਗਾਹਾਂ ਨੂੰ ਜੱਤੇ ਨਾ ਜਾਣ ਇਹਨਾਂ ਨੂੰ ਬਿਮਾਰੀ ਇਹ ਆ ਹੋਰ ਕੁਝ ਨਹੀਂ ਹੈਗਾ ਹੁਣ ਕਈ ਕਹਿੰਦੇ ਨੇ ਇਹਨਾਂ ਦਾ ਉਹਨੂੰ ਮੋੜ ਕੇ ਲਿਆਉਣਾ ਚਾਹੀਦਾ ਜੀ ਇਹ ਕਹਿੰਦੇ ਸੀ ਗਜਨੀ ਤੋਂ ਛੜਾ ਅਸੀਂ ਕਹਿੰਦੇ ਆ ਛੜਾਈਆਂ ਨੇ ਇਤਿਹਾਸ ਬੋਲਦਾ ਪਰ ਮੈਂ ਉਹਨਾਂ ਖੱਤਾਂ ਨੂੰ ਪੁੱਛਣਾ ਚਾਹੁੰਦਾ ਉਹਨੂੰ ਕਿਹਨੇ ਧੱਕੇ ਨਾਲ ਰੱਖਿਆ ਉਹਨੂੰ ਕੌਣ ਚੱਕ ਕੇ ਲੈ ਕੇ ਗਿਆ ਉਹ ਤਾਂ ਆਪਣੀ ਮਰਜ਼ੀ ਨਾਲ ਗਈ ਆ ਉਹਦੇ ਪਰਿਵਾਰ ਨਹੀਂ ਕਹਿੰਦਾ ਵੀ ਉਹ ਧੱਕੇ ਨਾਲ ਗਈ ਆ ਕੋਈ ਪਿੰਡ ਵਾਲਾ ਨਹੀਂ ਕਹਿ ਰਿਹਾ ਉਹ ਆਪਦੇ ਉਹਦੇ ਬਿਆਨ ਨੇ ਉਹ ਬਦੀ ਮਰਜ਼ੀ ਨਾਲ ਖੇ ਖਾਂਦੀ 100 ਵਾਰ ਖਾਵੇ ਸਾਨੂੰ ਕੀ ਉਹਦੇ ਮਤਲਬ ਸਾਨੂੰ ਕਿਉਂ ਬਦਨਾਮ ਕੀਤਾ ਜਾ ਰਿਹਾ ਐਸੇ ਕੰਮ ਨੂੰ ਜੈਸੇਦਰ ਕਾਲਤਖ ਸਾਹਿਬ ਦਾ ਇਹਦੇ ਸਾਹਤ ਸੰਨੇੜਨਾਣਾ ਚਾਹੀਦਾ ਬੋਲਣਾ ਚਾਹੀਦਾ ਇਸ ਗੱਲ ਤੇ ਕਈ ਮੁੱਦਿਆਂ ਤੇ ਜੈਸੇਦਰ ਸਾਹਿਬ ਬੋਲਦੇ ਨਹੀਂ ਮੈਂ ਉਹਨਾਂ ਨੂੰ ਅਪੀਲ ਕਰਦਾ ਹੱਥ ਜੋੜ ਕੇ ਵੀ ਇਹਨਾਂ ਮੁੱਦਿਆਂ ਤੇ ਜਿਹੜੇ ਸਾਡੇ ਨੂੰ ਬਦਨਾਮ ਕਰਨ ਵਾਸਤੇ ਉਹ ਸਾਲੇ ਜਾ ਰਹੇ ਨੇ ਇਹਨਾਂ ਤੇ ਸੀਤੂ ਛੇਤੀ ਬਿਆਨ ਦਿੱਤੇ ਜਾਂ ਬੋਲਿਆ ਜਾਵੇ ਕਿਉਂ ਸਾਨੂੰ ਸੇ ਕੌਮ ਬਦਨਾਮ ਕੀਤਾ ਜਾ ਰਿਹਾ ਉਹ ਸਾਡੀ ਖੁਸ਼ੀ ਨਹੀਂ ਲੱਗਦੀ ਉਹ ਆਪਦੇ ਮਰਜ਼ੀ ਨਾਲ ਗਈ ਆ ਜੇ ਕੋਈ ੱਟਕੇ ਨਾਲ ਉਥੇ ਰੱਖਦਾ ੱਟਕੇ ਨਾਲ ਚੱਕਦਾ ਫਿਰ ਅਸੀਂ ਸਭ ਕੁਝ ਕਰ ਸਕਦੇ ਸੀ ਜਿਵੇਂ ਤੁਸੀਂ ਕਹਿੰਦੇ ਹੋ ਵੀ ਆ ਅਸੀਂ ਕਰ ਦਿੰਦੇ ਔਰ ਉਹ ਆਪਦੀ ਮਰਜ਼ੀ ਨਾਲ ਗਿਆ ਪਰਿਵਾਰ ਦੀ ਨਹੀਂ ਬਣੀ ਉਹ ਕੌਮਨੀ ਕੀ ਬਣੂਗੀ ਉਹ ਪੰਥ ਦੀ ਕੀ ਬਣੂਗੀ ਸਾਡੀ ਕੁਛ ਨਹੀਂ ਲੱਗਦੀ ਜਿਹੜਾ ਕਿਰਾਉ ਮਰੇ ਉਹਨੂੰ ਲੱਕ ਲਾਣ ਦਾ ਉਸ ਨੂੰ ਜੰਮਣ ਦੇ ਉਹਨੂੰ ਤਾਂ ਲਾਣ ਤਾਂ ਹੀ ਪਹਿਣਗੀਆਂ ਇੱਥੇ ਵੀ ਪਹਿਣਗੀਆਂ ਉੱਥੇ ਵੀ ਪਹਿਣਗੀਆਂ ਤੇ ਜਿਨ੍ਹਾਂ ਨੇ ਬੋਲ ਤੋ ਚੁੱਪੀ ਜਾਰੀ ਵਾਪ ਜੀ ਇੱਕ ਸਿੱਖ ਇਤਿਹਾਸ ਤੇ ਜਾਵੇ ਉਹ ਗੱਦਰੀ ਦੇ ਬਜਾਰ ਦੇ ਇਤਿਹਾਸ ਤੇ ਉਹਨੂੰ ਜਾਣ ਕੇ ਕਿ ਉਹ ਇਸ ਗਲਤੀ ਨੂੰ ਰਿਪੀਟ ਕੀਤਾ ਜਾ ਰਿਹਾ ਹੈ ਮਤਲਬ ਕੀ ਇਹ ਜਾਣ ਬੁੱਝ ਕੇ ਸਿੱਖਾਂ ਨੂੰ ਬਦਨਾਮ ਕਰਨਾ ਚਾਹੁੰਦੇ ਨੇ ਇਹ ਲੋਕ ਰਿਪੀਟ ਸਾਨੂੰ ਬੁੱਝ ਕੇ ਹੁਣ ਪਹਿਲਾਂ ਮੈਂ ਤੁਸੀਂ ਉਹਨੂੰ ਕੋਈ ਧੱਕੇ ਨਾਲ ਰੱਖ ਕੇ ਗਿਆ ਜੇ ਕਿਸੇ ਧੀ ਪੈਣ ਨੂੰ ਕੋਈ ਧੱਕੇ ਨਾਲ ਫੇਰ ਉਹਨੂੰ ਵੀ ਹਾਂ ਸਾਡੀ ਅਣਖ ਨੂੰ ਵਗਾ ਰਹੇ ਇਹਨਾਂ ਨੇ ਕਿਸੇ ਮੁਸਲਮਾਨ ਦੀ ਹੋਏ ਤੁਸੀਂ ਕਿਸੇ ਹਿੰਦੂਆਂ ਦੀ ਚੱਕਦੇ ਰਹੇ ਨੇ ਹਿੰਦੂਆਂ ਦੀਆਂ ਪੈਣਾ ਚੱਕਦੇ ਰਹੇ ਨੇ ਸંત ਜਰਨੈਲ ਸਿੰਘ ਪਿੰਡਰਾ ਵਾਲੇ ਵੇਲੇ ਉਹ ਹਿੰਦੂ ਉਹਨਾਂ ਦੇ ਹਿੰਦੂਆਂ ਦੀ ਕੁੜੀ ਨੂੰ ਲੈ ਗਏ ਸੀ ਕਿ ਚੱਕ ਕੇ ਉਹਨਾਂ ਕੋਲੇ ਪੁਕਾਰ ਕੀਤੀ ਵੀ 22 ਦਿਨ ਹੋ ਗਏ ਜੀ ਰੱਖਿਆ ਨਹੀਂ ਸਾਡੀ ਕੁੜੀ ਨੂੰ ਨਾ ਛੱਡਦਾ ਉਹਨਾਂ ਨੇ ਉਸੇ ਬੁਲਾ ਕੇ 22 ਉਹਦੇ ਟੁਕੜੇ ਕਰਕੇ ਬੋਰੀ ਚ ਪਾ ਕੇ ਤੇ ਵੀ ਕੁੜੀ ਨੂੰ ਲੈ ਸਾਡੀ ਧੀ ਆ ਇਹ ਲਿਆਂਦੀ ਸੀ ਹਿੰਦੂਆਂ ਦੀਆਂ ਸੜਾਈਆਂ ਨੇ ਅਸੀਂ ਤੇ ਇਹ ਤਾਂ ਆਪ ਕਹੀ ਆ ਅੱਜ ਕੁੱਝ ਨਹੀਂ ਲਾਦੀ ਕੌਮ ਬਦਨਾਮ ਨਾ ਕਰੋ ਬਾਰ-ਬਾਰ ਵੀਡੀਓ ਪਾ ਕੇ ਸਿੱਖ ਕੌਮ ਨੂੰ ਜਲੀਲ ਕੀਤਾ ਜਾ ਰਿਹਾ ਇਹਦੇ ਉੱਤੇ ਸਿੱਖ ਪੰਥ ਦੇ ਜਥੇਦਾਰ ਸਖਤ ਸਟੈਂਡ ਲੈਣ ਤੇ ਬੋਲਣਾ ਇਹਨਾਂ ਨੂੰ ਮੂੰਹ ਬੰਦ ਕਰਨੇ ਚਾਹੀਦੇ ਨੇ ਬੋਲਦੇ ਨੇ ਜੇ ਤੁਹਾਨੂੰ ਜੇ ਤੁਹਾਨੂੰ ਉਹ ਉਹਦਾ ਬਾੜਾ ਹੀਜ ਆਉਂਦਾ ਆਪਦੇ ਘਰੇ ਲਿਆ ਕੇ ਰੱਖੋ ਉਹਨੂੰ ਆਪਦੇ ਘਰੇ ਲਿਆ ਕੇ ਰੱਖੋ ਜੇ ਤੁਹਾਨੂੰ ਜਿਆਦਾ ਹੀਜ ਆਉਂਦਾ ਤਾਂ ਕੋਈ ਸੜਾ ਲਓ ਸਿੱਖ ਧਰਮ ਦੇ ਵਿੱਚ ਪੈਦਾ ਹੋ ਕੇ ਤੁਸੀਂ ਗੰਦੀਆਂ ਸਿੱਖਾਂ ਧਰਮਾਂ ਨੂੰ ਮਾੜਾ ਬਚਨ ਬੋਲਦੇ ਆਂ ਕੰਦੇਈ ਬਚਨ ਬੋਲਦੇ ਆਂ ਸ਼ਰਮ ਆਉਣੀ ਚਾਹੀਦੀ ਐ ਤੁਹਾਨੂੰ ਆਪਦੇ ਘਰੇ ਲਿਆਓ ਭਾਈ ਸਾਡਾ ਕੋਈ ਕਿਸੇ ਨਾਲ ਸੰਬੰਧ ਨਹੀਂ ਜਿੱਥੇ ਕੋਈ ੱੱੱਕਾ ਹੁੰਦਾ ਉਸੇ ਖਾਲਸਾ ਪੰਥ ਖੜਦਾ ਉੱਥੇ ਸਾਰਾ ਕੁਝ ਹੁੰਦਾ ਜਿਹੜਾ ਕੋਈ ਆਪਦੇ ਆਪ ਮਾੜੇ ਚੱਜ ਹੁਣ ਉਹਦੇ ਮਗਰ ਕੋਈ ਵੀ ਨਹੀਂ ਜਾਂਦਾ ਉਹਦੇ ਮਗਰ ਤਾਂ ਘਰ ਦੇ ਵੀ ਨਹੀਂ ਤੁਰਦੇ ਸਿੱਖ ਕੌਮ ਨੇ ਕੀ ਤੁਰਨਾ ਕੌਮ ਕੀ ਤੁਰੂਗੀ ਉਹਦੇ ਘਰਦਿਆਂ ਨੇ ਹਾਂ ਵੀ ਭਰੀ ਆਉਦੀ ਉਹ ਨਹੀਂ ਤੁਰ ਰਹੇ ਉਹ ਨਹੀਂ ਕਹਿ ਰਹੇ ਸਾਡੀ ਨੂੰ ਮੁੜ ਕੇ ਲਿਆਓ ਉਹਨਾਂ ਨੇ ਨਾ ਤਾਂ ਵੀ ਸਾਡੀ ਕੋਈ ਸੇ ਨਹੀਂ ਲੱਗਦੀ ਜਦੋਂ ਉਹਦੇ ਪਰਿਵਾਰ ਨੇ ਕਹਿਤਾ ਇਹ ਕੌਮ ਦੀ ਕੀ ਲੱਗਦੀ ਆ ਉਹ ਕੌਮ ਨੂੰ ਨਾ ਬਦਨਾਮ ਕਰੋ ਜਾਣ ਬੁਝ ਕੇ ਸਾਡੇ ਤੇ ਚਿੱਕੜ ਨਾਮਸਾਲੋ ਸਭ ਨੂੰ ਪਤਾ ਵੀ ਸਿੱਖ ਕੌਮ ਕੀ ਕਰ ਸਕਦੀ ਆ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਇਹ ਏਜੰਸੀਆਂ ਭਾਲ ਸਰਕਾਰ ਜਵਾਬ ਦੇ ਵੀ ਉਹਦੇ ਫੋਨ ਕਿਉਂ ਨਹੀਂ ਖੰਗਾਲੇ ਗਏ ਕਿਉਂ ਨਹੀਂ ਉਹਦਾ ਨੰਬਰ ਚੈੱਕ ਕਰੇ ਗਏ ਜਾਣ ਬੁਝ ਕੇ ਇੱਕ ਵੱਡੀ ਸਾਜ਼ਿਸ਼ ਰਚੀ ਗਈ ਆ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਜਿ세 ਬੰਦ ਕਰਨ ਵਾਸਤੇ ਆਹੀ ਕਾਰਜਾ ਹੋਰ ਕੁਛ ਨਹੀਂ ਤੁਹਾਡੇ ਕੋਲੇ ਸਾਹਮਣੇ ਸਾਰੇ ਖਲਾਸੇ ਆਉਣ ਦੇ ਨਾਲ ਵਿੱਚ ਹੋ ਜਾਣਗੇ ਇਹ ਜਿਵੇਂ ਜਿਵੇਂ ਸਮਾਂ ਬੀਤੇ ਜਾਊਗਾ ਸਾਰਾ ਕੁਝ ਕਲੀਅਰ ਹੁੰਦਾ ਜਾਊਗਾ ਅਸੀਂ ਕੌਮ ਨੂੰ ਕਹਿੰਦੇ ਜਿਸਾਂ ਨੂੰ ਵੀ ਇਹਦੇ ਉੱਤੇ ਸਟੈਂਡ ਲਵੋ ਪੰਥਕ ਚੜ੍ਹਦੀ ਕਲਾ ਦੇ ਵਿੱਚ ਆ ਤੇ ਜਿੱਥੇ ਮਜਰੂਮ ਗਰੀਬਾਂ ਨਾਲ ੱਟਕਾ ਹੁੰਦਾ ਉਸੇ ਸੇ ਖੜਦੇ ਆ ਖੜਾਂਗੇ ਹਮੇਸ਼ਾ ਖੜਾ ਰਹਿਣਾ ਕਿਸੇ ਵੀ ਧਰਮ ਦਾ ਹੋਵੇ ਸਾਨੂੰ ਬਦਨਾਮ ਨਾ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ